ਸਤਿਕਾਰਯੋਗ ਸਾਥੀਓ ਮੈਂ ਵਿਜੇਂਦਰ ਸਿੰਘ ਰਾਹਾਂ ਸੂਬਾ ਪ੍ਰਧਾਨ ਭਾਰਤੀ ਖੁਨੇਕਤਾ ਹੋ ਰਹਾ ਹਾਂ ਚੌਕੇ ਸਕੂਲ ਦਾ ਮਸਲਾ ਪੂਰਾ ਪੰਜਾਬ ਦੇ ਵਿੱਚ ਗਰਮਾਇਆ ਹੈ ਮਸਲਾ ਕਿਉਂਕਿ ਭ੍ਰਿਸ਼ਟਾਚਾਰੀ ਨਾਲ ਜੁੜਿਆ ਹੋਇਆ ਇਹ ਮੁੱਦਾ ਹੈ ਜਿਹੜੇ ਲੋਕ ਭ੍ਰਿਸ਼ਟਾਚਾਰੀ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ ਭਾਵੇਂ ਟੀਚਰ ਹੋਵੇ ਭਾਵੇਂ ਕੋਈ ਹੋਰ ਅਧਾਰਾ ਹੋਵੇ ਸਬੰਧਤ ਸਕੂਲ ਨਾਲ ਉਹਨਾਂ ਨੂੰ ਉਹਨਾਂ ਦਾ ਕੀ ਹਾਸ਼ਿਰ ਹੁੰਦਾ ਹੈ ਇਹ ਤੁਹਾਡੇ ਸਾਹਮਣੇ ਟੀਚਰ ਇਸ ਗੱਲ ਨੂੰ ਲੈ ਕੇ ਐਜੀਟੇਸ਼ਨ ਤੇ ਆਏ ਉਹਨਾਂ ਨੇ ਟੀਚਰ ਸਕੂਲ ਦੇ ਸਾਹਮਣੇ ਧਰਨਾ ਕੀਤਾ ਤੇ ਇਹਦੀ ਸਪੋਰਟ ਤੇ ਹੋਰ ਜਥੇਬੰਦੀਆਂ ਵੀ ਆਇਆ ਤੇ ਭਾਰਤੀ ਕਿਸਾਨ ਨੇਕਤਾ ਉਰਾਹਾ ਵੀ ਕਿਉਂਕਿ ਇਹਨਾਂ ਦੀ ਪਿੰਡ ਦੇ ਵਿੱਚ ਇਕਾਈ ਹੈ ਇਲਾਕੇ 'ਚ ਕੰਮ ਹੈ ਅਸੀਂ ਵੀ ਸਾਡੀ ਜਥੇਬੰਦੀ ਵੀ ਇਹਨਾਂ ਦੀ ਸਪੋਰਟ ਤੇ ਆਈ ਦੋ ਵਾਰ ਪੁਲਿਸੀ ਜ਼ਬਰਦਸਤ ਨਾਲ ਇਹ ਧਰਨਾ ਚਕਾਇਆ ਪਿਛਲੀ ਵਾਰ 9-10 ਕੁੜੀਆਂ ਨੂੰ ਤੇ 40-45 ਬੰਦਿਆਂ ਨੂੰ ਚੱਕ ਕੇ ਇਹਨਾਂ ਨੇ ਥਾਣੇ 'ਚ ਲੈ ਕੇ ਤੇ ਜਣਾ ਘਰ ਤਾਂ ਥਾਣਾ ਗਿੱਲ ਦੇ ਮੂਹਰੇ 5 ਤਰੀਕ ਦੀ ਘਟਨਾ ਨੂੰ ਤਕਰੀਬਨ 10 ਵਜੇ ਸਵੇਰ 10:30 ਵਜੇ ਦੇ ਆਸ-ਪਾਸ ਦੀ ਘਟਨਾ ਹੋਈ ਹੈ ਕਿ ਉਸ ਦਿਨ ਸਾਡੇ ਆਗੂਆਂ ਤੇ ਬਹੁਤ ਜ਼ਬਰ ਹੋਇਆ ਜਿਹਦੇ ਵਿੱਚੋਂ ਹਰਿੰਦਰ ਬਿੰਦੂ ਹੈ ਜਿਹੜੀ ਸਾਡੀ ਸੂਬੇ ਦੀ ਆਗੂ ਹੈ ਉਹਦੇ ਨਾਲ ਜਿਸ ਤਰੀਕੇ ਨਾਲ ਵੀਡੀਓ ਦੇ ਵਿੱਚ ਉਹ ਔਰਤ ਪੁਲਿਸ ਮੁਲਾਜ਼ਮਾਂ ਬਿਹਾਰ ਕਰ ਰਹੀਆਂ ਨੇ ਬਹੁਤ ਹੀ ਨਿੰਦਣਯੋਗ ਹੈ ਜਿਵੇਂ ਉੱਥੇ ਬੁੱਢਿਆਂ ਨੂੰ ਧੱਕ ਤੱਕ ਕੇ ਜਿਵੇਂ ਉਹਨਾਂ ਦੇ ਡੰਡੇ ਮਾਰ ਕੇ ਉਹ ਤਸ਼ੱਦਦ ਕੀਤਾ ਹੈ ਬਹੁਤ ਹੀ ਨਿੰਦਣਯੋਗ ਹੈ ਇਹਦੇ ਸਬੰਧ ਚ ਭਾਵੇਂ 12 13 ਪੰਜਾਬ ਦੀਆਂ ਜਥੇਬੰਦੀਆਂ ਵਿੱਚ ਅਧਿਆਪਕਾਂ ਦੀਆਂ ਜਥੇਬੰਦੀਆਂ ਨੇ ਮਜ਼ਦੂਰਾਂ ਨੇ ਜਥੇਬੰਦੀਆਂ ਨੇ ਕਿਸਾਨਾਂ ਨੇ ਜਥੇਬੰਦੀਆਂ ਨੇ ਉਹਨਾਂ ਨੇ ਮੀਟਿੰਗ ਕਰਕੇ ਪੇਰੈਂਟਸਾਂ ਦੀ ਵੀ ਜਥੇਬੰਦੀ ਹੈ 12 ਤਰੀਕ ਦਾ 12 ਅਪ੍ਰੈਲ ਦਾ ਨਾਣਾ ਮੰਡੀ ਰਾਮਪੁਰਾ ਫੂਡ ਉਥੇ ਧਰਨੇ ਦਾ ਪ੍ਰੋਗਰਾਮ ਦਿੱਤਾ ਹੈ ਕਿ ਅਸੀਂ ਉਹ ਸਾਰੇ ਹਿੱਸਿਆਂ ਨੂੰ ਜਿਹੜੇ ਇਸ ਜ਼ਬਰਦਸਤ ਤੇ ਇਹ ਵਿਰੋਧ ਕਰਦੇ ਨੇ ਤੇ ਜਮਹੂਰੀਅਤ ਦਾ ਕਤਲ ਸਮਝਦੇ ਨੇ ਇਸ ਗੱਲ ਨੂੰ ਜਿਹੜੇ ਇਨਸਾਫ ਪਸੰਦ ਲੋਕ ਇਹ ਭ੍ਰਿਸ਼ਟਾਚਾਰੀ ਦੇ ਖਿਲਾਫ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰਦੇ ਨੇ ਉਨਾ ਸਾਰੇ ਹਿੱਸਿਆਂ ਨੂੰ ਬੇਨਤੀ ਕਰਦੇ ਆਂ ਭਾਵੇਂ ਤੁਸੀਂ ਮੀਟਿੰਗਾਂ ਦੇ ਵਿੱਚ ਹੋ ਜਾਂ ਨਾ ਇਸ 12 ਵਾਲੇ ਤਰੀਕ ਦੇ ਵਿੱਚ ਅਸੀਂ ਤੁਹਾਡੀ ਸ਼ਮੂਲੀਅਤ ਦੀ ਮੰਗ ਕਰਦੇ ਆਂ ਤੁਹਾਡੇ ਤੋਂ ਆਸ ਕਰਾਂਗੇ ਅਸੀਂ ਕੇਸ ਜ਼ਬਰ ਦੇ ਵਿਰੋਧ ਚ ਤੁਹਾਡੀਆਂ ਜਥੇਬੰਦੀਆਂ ਜਿਹੜੀਆਂ ਮੀਟਿੰਗ ਦੇ ਵਿੱਚ ਨਹੀਂ ਵੀ ਆ ਸਕੀਆਂ ਜਿਹੜੀਆਂ ਇਸ ਜ਼ਬਰ ਦਾ ਵਿਰੋਧ ਕਰਦੀਆਂ ਨੇ ਅਸੀਂ ਤੁਹਾਡੇ ਤੋਂ ਆਸ ਕਰਾਂਗੇ ਤੁਸੀਂ ਵੱਧ ਚੜ ਕੇ ਆਓ ਤੇ ਭਾਰਤੀ ਕਿਸਾਨ ਰੇਖਤਾ ਉਗਰਾਹਾਂ ਦੇ ਆਗੂਆਂ ਨੂੰ ਬੇਨਤੀ ਹੈ ਕਿ ਕੰਮ ਦੇ ਰੁੱਤੇ ਔਰਤਾਂ ਤੇ ਬਹੁਤ ਵੱਡਾ ਜ਼ਬਰ ਹੋਇਆ ਏ ਇਸ ਕਰਕੇ ਇਸ 12 ਵਾਲੇ ਪ੍ਰੋਗਰਾਮ ਚ ਔਰਤਾਂ ਦੀ ਭਰਮੇਸ਼ਮੂਦੀਅਤ ਹੋਣੀ ਚਾਹੀਦੀ ਹੈ ਇਹ ਤੇ ਤੁਹਾਨੂੰ ਜ਼ੋਰ ਲਾ ਕੇ ਆਉਣਾ ਚਾਹੀਦਾ ਤੇ ਅਸੀਂ ਤੁਹਾਡੇ ਕੋਲ ਆਸ ਕਰਾਂਗੇ ਕਿ ਸਰਕਾਰ ਦੇ ਇਸ ਧੱਕੜਸ਼ਾਹੀ ਰਵਈਏ ਦਾ ਵਿਰੋਧ ਲੋਕਾਂ ਤੱਕ ਲੈ ਕੇ ਜਾਊਗਾ ਨਾ ਕਿ ਲੋਕਾਂ ਦਾ ਕੀ ਗੱਲ ਲੈ ਕੇ ਜਾਓ ਕਿ ਠੇਕੇਦਾਰ ਦੇ ਹੀਜ ਦੇ ਵਿੱਚ ਸਰਕਾਰ ਕਿਵੇਂ ਖੜਦੀ ਹੈ ਤੇ ਜਿਹੜੇ ਉਹਨਾਂ ਦੇ ਭ੍ਰਿਸ਼ਟਾਚਾਰ ਦਾ ਵਿਰੋਧ ਕਰਦੇ ਨੇ ਉਹਨਾਂ ਨਾਲ ਸਰਕਾਰ ਕੀ ਵਰਤੋ ਕਰਦੀ ਹੈ ਕਿ ਡੇਢ ਸਾਲ 13 ਮਹੀਨਾ ਦੇ ਬੱਚੇ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਕਿੰਨੇ ਦਿਨ ਤੱਕ ਤੇ ਉਹ ਇੱਕ ਆਗੂ ਆ ਜਿਹੜਾ ਇਹਨਾਂ ਦਾ ਸੰਦੀਪ ਹੈ ਜਿਹੜਾ ਜਿਹੜਾ ਇਹ ਸਗਵਾਈ ਕਰਦਾ ਸੀ ਕੋਲ ਦੀ ਉਹਦੇ ਤੇ ਬਖਰੇ ਪੱਤੇ ਪਾ ਕੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ ਤੇ ਉਹਦੇ ਘਰ ਵਾਲੀ ਨੂੰ ਬੰਦ ਕੀਤਾ ਉਹਦੀ ਬੱਚੀ ਨੂੰ ਬੰਦ ਕੀਤਾ ਤੇ ਉਹਦੇ ਪਰਿਵਾਰ ਦੇ ਕੁਝ ਹੋਰ ਮੈਂਬਰਾਂ ਬਾਰੇ ਵੀ ਜਾਣਕਾਰੀ ਹੈ ਵੀ ਉਹਨਾਂ ਨੂੰ ਬੰਦ ਕੀਤਾ ਤੇ ਇਸ ਜ਼ਬਰਦਸਤ ਵਿਰੋਧ ਕਰਨ ਦੀ ਖਾਤਰ ਜਨਤਕ ਜਥੇਬੰਦੀਆਂ ਦੇ ਲਈ ਫੈਸਲੇ ਦਾ ਤੇ ਟੀਚਰਾਂ ਦੀ ਹਮਾਇਤ ਕਰਨ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਅਸੀਂ ਆਪਣੇ ਜਥੇਬੰਦੀ ਵਾਲੇ ਆਗੂਨ ਪਰਕਰਨ ਤੇ ਆਗੂਨ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਵਿੱਚ ਸ਼ਾਮਲ ਹੋਵੋ